Japji Sahib ਦੀ ਅਠਾਈਵੀਂ ਪੌੜੀ ਨੂੰ ਸਮਝੀਏ, ਜਿਸ ਦੀ ਪਹਿਲੀ ਤੁਕ ਅੰਦਰ ਗੁਰੂ ਸਾਹਿਬ ਬਖਸ਼ਿਸ਼ ਕਰਦੇ ਹਨ ਕਿ ਮੁੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰੈ ਵਿਭੂਤ। ਕੰਨ ਵਿੱਚ ਮੁੰਦਰੀਆਂ ਜੋਗੀ ਲੋਕ ਤਾਂ ਕੀ ਅੱਜਕੱਲ੍ਹ ਬਹੁਤ ਸਾਰੇ ਨੌਜਵਾਨ ਵੀ ਬੜੇ ਸ਼ੌਂਕ ਨਾਲ ਪਾਉਂਦੇ ਹਨ ਸੋਹਣੇ ਦਿਸਣ ਲਈ, ਪਰ ਜੇ ਸੁਹੱਪਣ ਤੇ ਸਿਆਣਪ ਹਾਰ ਸ਼ਿੰਗਾਰ ਚ ਲੁਕੀ ਹੁੰਦੀ ਤਾਂ ਅੱਜ ਹਰ ਕੋਈ ਸੋਹਣਾ ਤੇ ਸਿਆਣਾ ਹੁੰਦਾ। ਪਰ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਅਸਲ ਜੋ ਮੁੰਦਰ ਹੈ ਉਹ ਕਿਸੇ ਪਦਾਰਥ ਦੀ ਨਹੀਂ ਬਲਕਿ ਸੰਤੋਖ ਦੀ ਹੈ। ਜੇ ਇਸ ਗੁਣ ਰੂਪੀ ਮੁੰਦਰੀ ਨੂੰ ਭਾਵ ਸੰਤੋਖ ਨੂੰ ਮਨ ਅੰਦਰ ਪਾਇਆ ਜਾਏ ਤਾਂ ਮਨ ਕੀ ਤਨ ਕੀ ਪੂਰੀ ਜ਼ਿੰਦਗੀ ਹੀ ਸੋਹਣੀ ਬਣ ਜਾਏਗੀ, ਕਿਉਂਕਿ ਸਾਡਾ ਅਸਲ ਸ਼ਿੰਗਾਰ ਹੀ ਗੁਣ ਹਨ, ਉਹ ਗੁਣ ਜੋ ਸਤਿਗੁਰੂ ਜੀ ਦੀ ਬਾਣੀ ਰਾਹੀਂ ਮਨ ਗ੍ਰਹਿਣ ਕਰਦਾ ਹੈ। ਤਾਂ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਹੇ ਜੋਗੀ, ਤੂੰ ਕੰਨ 'ਚ ਤਾਂ ਮੁੰਦਰਾਂ ਪਾ ਲਈਆਂ, ਪਰ ਮਨ ਇਹ ਮੁੰਦਰਾਂ ਤੋਂ ਸਖਣਾ ਹੀ ਰਹਿ ਗਿਆ। ਪਹਿਲਾਂ ਮਨ ਨੂੰ ਸੰਤੋਖ ਦੀ ਮੁੰਦਰ ਪਵਾ ਅਤੇ ਸਰਮ ਪਤ ਝੋਲੀ। ਪਤ ਭਾਵ ਪਾਤਰ ਜੋ ਜੋਗੀ ਹੱਥ 'ਚ ਫੜਦਾ ਹੈ ਅਤੇ ਝੋਲੀ ਜੋ ਗਲ 'ਚ ਪਾ ਕੇ ਜੋਗੀ ਭਿੱਖਿਆ ਮੰਗਦਾ ਫਿਰਦਾ ਹੈ, ਦਰ ਦਰ ਤੇ ਜਾਂਦਾ ਹੈ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਤੂੰ ਕਿਉਂ ਦਰ ਦਰ ਤੇ ਭਟਕਦਾ ਹੈ, ਕਿਉਂ ਇੱਕ ਦਾ ਦਰ ਨਹੀਂ ਮਿਲਦਾ, ਕਿਉਂ ਤੂੰ ਉਸ ਇੱਕ ਨੂੰ ਮਨ ਅੰਦਰ ਵਸਾ ਕੇ ਸੱਚੇ ਰੱਬ ਨਾਲ ਨਹੀਂ ਜੁੜਦਾ? ਐ ਭਾਈ, ਅਕਾਲ ਪੁਰਖ ਨੇ ਤਾਂ ਕਿਰਤ ਕਰਨੀ ਦੱਸੀ ਹੈ, ਭਿੱਖਿਆ ਮੰਗਣੀ ਨਹੀਂ। ਇਸ ਲਈ ਅਸਲ ਪਾਤਰ ਜਾਂ ਝੋਲੀ ਜੋ ਗਲ 'ਚ ਪਾਈ ਹੈ ਉਹ ਕੱਪੜੇ ਦੀ ਜਾਂ ਖੱਪਰ ਦੀ ਨਹੀਂ ਬਲਕਿ ਮਿਹਨਤ ਦੀ ਹੋਣੀ ਚਾਹੀਦੀ ਹੈ। ਸਰਮ ਭਾਵ ਮਿਹਨਤ ਨੂੰ ਝੋਲੀ ਬਣਾ, ਸਰਮ ਨੂੰ ਪਾਤਰ ਬਣਾ ਅਤੇ ਧਿਆਨ ਕੀ ਕਰੇ ਵਿਭੂਤ। ਵਿਭੂਤ ਭਾਵ ਰਾਖ ਜੋ ਜੋਗੀ ਲੋਕ ਪਿੰਡੇ ਤੇ ਮਲਦੇ ਹਨ। ਇਹ ਰਾਖ ਜਾਂ ਭਸਮ ਜ਼ਿਆਦਾਤਰ ਸ਼ਮਸ਼ਾਨਾਂ ਵਿੱਚੋਂ ਲਈ ਜਾਂਦੀ ਹੈ। ਇਸ ਦੇ ਬਹੁਤ ਸਾਰੇ ਕਾਰਨ ਹਨ, ਜਿਵੇਂ ਆਲੇ ਦੁਆਲੇ ਦੀ ਬੁਰਾਈ ਤੋਂ ਜੋਗੀ ਲੋਕ ਦੂਰ ਰਹਿਣ ਲਈ ਵੀ ਮਲਦੇ ਹਨ ਅਤੇ ਰੱਬ ਦੇ ਮੂਲ ਤੱਤਾਂ ਨਾਲ ਜੁੜਿਆ ਜਾ ਸਕੇ ਇਸ ਲਈ ਵੀ ਮਲਦੇ ਹਨ। ਪਰ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਜੇ ਰੱਬ ਨਾਲ ਜੁੜਨਾ ਹੈ ਤਾਂ ਬਾਹਰ ਨਹੀਂ ਅੰਦਰ ਭਸਮ ਲਾ। ਕਿਹੜੀ ਭਸਮ ਜਾਂ ਵਿਭੂਤ? ਧਿਆਨ ਦੀ ਵਿਭੂਤ। ਕਿਸ ਦਾ ਧਿਆਨ ਧਰ? ਅਕਾਲ ਪੁਰਖ ਦਾ। ਉਸ ਦੇ ਗੁਣਾਂ ਵਿੱਚ ਧਿਆਨ ਲਾ, ਉਸ ਦੀ ਸਿਫਤ ਸਲਾਹ ਮਨ ਅੰਦਰ ਟਿਕਾ। ਜਿੰਨਾ ਵੱਧ ਧਿਆਨ ਇਸ ਪਾਸੇ ਵੱਲ ਲੱਗੇਗਾ, ਉਨਾ ਜਲਦੀ ਮਨ ਵਿਕਾਰਾਂ ਤੋਂ, ਬੁਰਾਈ ਤੋਂ ਦੂਰ ਹੁੰਦਾ ਜਾਏਗਾ। ਜਦ ਇੱਕ ਵਾਰ ਧਿਆਨ ਦੀ ਭਸਮ ਮਨ ਤੇ ਚੜ੍ਹ ਜਾਏ, ਫਿਰ ਦੁਬਾਰਾ ਕੋਈ ਹੋਰ ਭਸਮ ਲਾਉਣ ਦੀ ਲੋੜ ਨਹੀਂ ਰਹਿ ਜਾਂਦੀ। ਤੇ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਹੇ ਜੋਗੀ, ਤੂੰ ਸੰਤੋਖ ਨੂੰ ਆਪਣੀਆਂ ਮੁੰਦਰਾਂ ਬਣਾ, ਮਿਹਨਤ ਨੂੰ ਖੱਪਰ ਤੇ ਝੋਲੀ ਬਣਾ ਅਤੇ ਅਕਾਲ ਪੁਰਖ ਦੇ ਧਿਆਨ ਨੂੰ ਸੁਆਹ ਬਣਾ ਅਤੇ ਇਸ ਧਿਆਨ ਨੂੰ ਮਨ ਉੱਤੇ ਮਲ। ਐਨਾ ਹੀ ਨਹੀਂ, ਨਾਲ ਹੀ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਕਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ।
ਖਿੰਥਾ ਭਾਵ ਗੋਦੜੀ। ਜੋਗੀ ਜੋ ਪਾਟੇ ਪੁਰਾਣੇ ਕੱਪੜੇ ਸਰੀਰ ਤੇ ਪਾਉਂਦੇ ਹਨ, ਉਸ ਨੂੰ ਗੋਦੜੀ ਆਖਿਆ ਜਾਂਦਾ ਹੈ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਜੋਗੀ ਬਣਨਾ ਸੌਖਾ ਨਹੀਂ। ਜੇ ਕੰਨ 'ਚ ਮੁੰਦਰ, ਹੱਥ 'ਚ ਪਾਤਰ, ਗਲ 'ਚ ਝੋਲੀ, ਤਨ ਤੇ ਖਿੰਥਾ ਪਾ ਕੇ ਜੋਗੀ ਬਣਿਆ ਜਾਂਦਾ ਤਾਂ ਇਹ ਬਹੁਤ ਸੌਖਾ ਸੀ। ਪਰ ਐ ਭਾਈ, ਮਨ ਨੂੰ ਜੋਗੀ ਬਣਾਏ ਬਿਨਾਂ ਤਨ ਨੂੰ ਜੋਗੀ ਨਹੀਂ ਬਣਾਇਆ ਜਾ ਸਕਦਾ। ਇਸ ਲਈ ਕਾਲ ਨੂੰ ਖਿੰਥਾ ਬਣਾ, ਭਾਵ ਮਨ ਤੇ ਮੌਤ ਨੂੰ ਯਾਦ ਰੱਖਣ ਵਾਲੀ ਖੱਫਣੀ ਪਾ। ਗੁਰੂ ਪਿਆਰੋ, ਜਿਸ ਕਿਸੇ ਨੂੰ ਵੀ ਮੌਤ ਯਾਦ ਰਹਿੰਦੀ ਹੈ, ਕਾਲ ਯਾਦ ਰਹਿੰਦਾ ਹੈ, ਉਹ ਭੁੱਲ ਕੇ ਵੀ ਮਾੜਾ ਕੰਮ ਨਹੀਂ ਕਰਦਾ ਅਤੇ ਉਹ ਸਦਾ ਅਕਾਲ ਨਾਲ, ਭਾਵ ਅਕਾਲ ਪੁਰਖ ਨਾਲ ਜੁੜਿਆ ਰਹਿੰਦਾ ਹੈ। ਅਤੇ ਕੁਆਰੀ ਕਾਇਆ ਜੁਗਤ, ਭਾਵ ਜੋਗ ਕਮਾਉਣ ਦੀ ਜੁਗਤੀ ਕੀ ਮੰਨੀ ਜਾਂਦੀ ਹੈ? ਤਨ ਨੂੰ ਸ਼ੁੱਧ ਰੱਖਣਾ, ਕਿਸੇ ਦਾ ਹੱਥ ਨਾ ਲੱਗ ਜਾਏ, ਕਿਸੇ ਦਾ ਜੂਠਾ ਨਾ ਖਾਧਾ ਜਾਏ, ਭਾਵ ਖਾਣ ਪੀਣ, ਰਹਿਣ ਸਹਿਣ ਆਦਿ ਵਿੱਚ ਪਵਿੱਤਰਤਾ ਰੱਖਣੀ, ਇਹ ਵੀ ਜੋਗ ਦੀ ਇੱਕ ਜੁਗਤ ਹੈ। ਪਰ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਸਰੀਰ ਨੂੰ ਜਿੰਨਾ ਮਰਜ਼ੀ ਸਾਫ਼ ਰੱਖੋ, ਇਸ ਨੂੰ ਤਾਂ ਰੋਜ਼ ਮੈਲ ਚੜ੍ਹਨੀ ਹੀ ਚੜ੍ਹਨੀ ਹੈ। ਸਰੀਰ ਸਾਫ਼ ਕੀਤਿਆਂ ਕਦੇ ਪਵਿੱਤਰ ਨਹੀਂ ਹੋ ਜਾਂਦਾ। ਹਾਂ, ਮਨ ਜ਼ਰੂਰ ਪਵਿੱਤਰ ਹੋ ਸਕਦਾ ਹੈ। ਹੱਥ ਕਿਸੇ ਨੂੰ ਛੋਹੇ ਨਾ, ਇਹ ਪਵਿੱਤਰਤਾ ਨਹੀਂ, ਬਲਕਿ ਹੱਥ ਮਾੜਾ ਕੰਮ ਨਾ ਕਰਨ, ਇਹ ਪਵਿੱਤਰਤਾ ਹੁੰਦੀ ਹੈ। ਜੀਭ ਮਾੜਾ ਨਾ ਬੋਲੇ, ਕੰਨ ਬੁਰਾ ਨਾ ਸੁਣਨ, ਇਹ ਮਨ ਦੀ ਪਵਿੱਤਰਤਾ ਹੈ। ਤਾਂ ਇੰਜ ਸਰੀਰ ਨੂੰ ਕੁਆਰਾ ਰੱਖਣਾ ਹੈ, ਭਾਵ ਮਨ ਨੂੰ ਵਿਕਾਰਾਂ ਤੋਂ ਬਚਾ ਕੇ ਰੱਖਣਾ ਹੈ। ਤਾਂ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਸਰੀਰ ਨੂੰ ਵਿਕਾਰਾਂ ਤੋਂ ਬਚਾ ਕੇ ਰੱਖਣਾ ਤੇਰੇ ਲਈ ਜੋਗ ਦੀ ਰਹਿਤ ਹੋਵੇ, ਜੁਗਤ ਹੋਵੇ ਅਤੇ ਡੰਡਾ ਕਿਹੜਾ ਹੋਵੇ? ਪ੍ਰਤੀਤ ਦਾ। ਪ੍ਰਤੀਤ ਤੋਂ ਭਾਵ ਭਰੋਸਾ, ਵਿਸ਼ਵਾਸ, ਅਕਾਲ ਪੁਰਖ ਉੱਤੇ ਅਟੁੱਟ ਵਿਸ਼ਵਾਸ ਰੱਖਣਾ ਹੀ ਅਸਲ ਡੰਡਾ ਹੈ। ਤਾਂ ਗੁਰੂ ਸਾਹਿਬ ਇਸ ਤੁਕ ਰਾਹੀਂ ਫਰਮਾਉਂਦੇ ਹਨ ਕਿ ਮੌਤ ਦਾ ਭਾਉ ਤੇਰੀ ਗੋਦੜੀ ਹੋਵੇ, ਸਰੀਰ ਨੂੰ ਵਿਕਾਰਾਂ ਤੋਂ ਬਚਾ ਕੇ ਰੱਖਣਾ ਤੇਰੇ ਲਈ ਜੋਗ ਦੀ ਰਹਿਤ ਹੋਵੇ ਅਤੇ ਸ਼ਰਧਾ ਜੇ ਡੰਡਾ ਬਣਾਵੇ ਤਾਂ ਰੱਬ ਦੇ ਨਾਲ ਜੋਗ ਹੋ ਸਕਦਾ ਹੈ, ਫਿਰ ਜੋਗੀ ਬਣਿਆ ਜਾ ਸਕਦਾ ਹੈ। ਗੁਰੂ ਪਿਆਰੇ, ਜੋਗ ਦਾ ਭਾਵ ਹੈ ਜੁੜਨਾ ਤੇ ਜੋਗੀ ਉਹੀ ਹੈ ਜੋ ਰੱਬ ਨਾਲ ਜੁੜ ਜਾਏ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਜੋਗੀ ਉਹ ਹੈ ਜੋ ਹਰ ਵੇਲੇ ਜਾਗਿਆ ਰਹੇ, ਵਿਕਾਰਾਂ ਵੱਲੋਂ ਸੁਚੇਤ ਰਹੇ ਅਤੇ ਸੱਚ ਨਾਲ ਜੁੜਿਆ ਰਹੇ। ਇਹੋ ਜਿਹਾ ਜੋਗੀ ਮੇਰੇ ਮਨ ਨੂੰ ਭਾਂਦਾ ਹੈ। ਅਣਦਿਨ ਜਾਗੇ ਸੱਚ ਲਿਵ ਲਾਵੈ, ਸੋ ਜੋਗੀ ਮੇਰਾ ਮਨ ਭਾਵੇ। ਇਸ ਤੋਂ ਅਗਲੀ ਤੁਕ ਅੰਦਰ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਗੁਰੂ ਪਿਆਰਿਓ, ਜੋਗੀਆਂ ਦੇ ਬਾਰਾਂ ਪੰਥ ਫਿਰਕੇ ਹਨ, ਜਿਵੇਂ ਸਤਿਆਨਾਥ ਪੰਥ, ਧਰਮਨਾਥ ਪੰਥ, ਰਾਮ ਪੰਥ, ਨਟੇਸ਼ਵਰੀ ਪੰਥ, ਆਈ ਪੰਥ ਆਦਿ। ਤਾਂ ਇਹਨਾਂ ਵਿੱਚੋਂ ਆਈ ਪੰਥ ਨੂੰ ਸਭ ਤੋਂ ਉੱਚਾ ਗਿਣਿਆ ਗਿਆ ਹੈ। ਗੁਰੂ ਪਿਆਰਿਓ, ਹਰੇਕ ਪੰਥ ਦਾ ਆਪਣਾ ਆਪਣਾ ਧਰਮ ਹੈ, ਸਿਧਾਂਤ ਹੈ, ਪਰ ਗੁਰੂ ਪਾਤਸ਼ਾਹ ਫਰਮਾਉਂਦੇ ਹਨ ਕਿ ਧਰਮ ਜਾਂ ਪੰਥ ਤਾਂ ਉਹ ਹੈ ਜੋ ਸਾਰੇ ਜਗਤ ਨੂੰ ਆਪਣੀ ਗਲਵੱਕੜੀ ਵਿੱਚ ਲੈ ਲਵੇ। ਜੋ ਧਰਮ ਨਦੀ ਬਣ ਕੇ ਸਮੁੰਦਰ ਨਿਰੰਕਾਰ ਨਾਲ ਨਾ ਮਿਲੇ, ਉਹ ਫਿਰ ਕਾਹਦਾ ਧਰਮ, ਕਾਹਦਾ ਪੰਥ? ਤਾਂ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਸਾਡੇ ਲਈ ਆਹੀ ਪੰਥ ਹੈ ਸਗਲ ਜਮਾਤੀ। ਜਿਵੇਂ ਸਕੂਲ ਵਿੱਚ ਇੱਕੋ ਜਮਾਤ ਅੰਦਰ ਵੱਖੋ ਵੱਖ ਪਿੰਡਾਂ, ਨਗਰਾਂ, ਜਾਤਾਂ ਪਾਤਾਂ ਦੇ ਬੱਚੇ ਹੁੰਦੇ ਹਨ, ਪਰ ਸਾਰੇ ਰਲ ਮਿਲ ਕੇ ਰਹਿੰਦੇ ਹਨ, ਪੜ੍ਹਦੇ ਹਨ। ਇੰਜ ਹੀ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਜੋ ਸਗਲ ਭਾਵ ਸਾਰਿਆਂ ਨੂੰ ਆਪਣਾ ਜਮਾਤੀ ਸਮਝਦਾ ਹੈ, ਆਪਣਾ ਸਮਝਦਾ ਹੈ, ਕਿਸੇ ਨੂੰ ਵੀ ਪਰਾਇਆ ਨਹੀਂ ਸਮਝਦਾ, ਉਹੀ ਅਸਲ ਵਿੱਚ ਆਈ ਭਾਵ ਸਭ ਤੋਂ ਉੱਚੇ ਪੰਥ ਵਾਲਾ ਹੈ। ਪਰ ਸਾਰਿਆਂ ਨੂੰ ਆਪਣਾ ਸਮਝ ਲੈਣਾ ਇਹ ਕੋਈ ਛੋਟੀ ਗੱਲ ਨਹੀਂ। ਸਾਡਾ ਤਾਂ ਪੈਰ ਪੈਰ ਤੇ ਵੈਰ ਹੈ। ਹਰ ਧਰਮ, ਦੇਸ਼, ਰਾਜ, ਇੱਥੋਂ ਤੱਕ ਕਿ ਗੁਆਂਢ ਤੱਕ ਸਾਡਾ ਵੈਰ ਹੁੰਦਾ ਹੈ। ਫਿਰ ਸਾਰੇ ਆਪਣੇ ਕਿੰਜ ਲੱਗਣ? ਤਾਂ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਮਨ ਅੰਦਰੋਂ ਵੈਰ ਦੂਰ ਕਰ ਲੈ, ਮਨ ਨੂੰ ਸਮਝਾ ਲੈ, ਮਨ ਨੂੰ ਜਿੱਤ ਲੈ। ਤੇ ਮਨ ਨੂੰ ਜਿੱਤਣ ਦਾ ਤਰੀਕਾ ਹੈ ਗੁਰੂ ਦੀ ਬਾਣੀ ਨਾਲ ਜੁੜਨਾ। ਜੋ ਜੋ ਗੁਰੂ ਦੀ ਬਾਣੀ ਨਾਲ ਮਨ ਨੂੰ ਸਮਝਾਉਂਦਾ ਹੈ ਤਾਂ ਫਿਰ ਮਨ ਨਫ਼ਰਤ ਦੂਰ ਕਰਕੇ ਅੰਦਰ ਭਾਈਚਾਰਾ ਭਰ ਲੈਂਦਾ ਹੈ, ਹਲੀਮੀ ਭਰ ਲੈਂਦਾ ਹੈ, ਪਿਆਰ ਭਰ ਲੈਂਦਾ ਹੈ। ਇੰਜ ਜੋ ਮਨ ਨੂੰ ਵਸ ਕਰਦਾ ਹੈ, ਮਨ ਤੇ ਜਿੱਤ ਪ੍ਰਾਪਤ ਕਰ ਲੈਂਦਾ ਹੈ, ਗੁਰੂ ਸਾਹਿਬ ਫਰਮਾਉਂਦੇ ਹਨ ਸਮਝੋ ਉਸਨੇ ਜੱਗ ਜਿੱਤ ਲਿਆ, ਸੰਸਾਰ ਜਿੱਤ ਲਿਆ, ਬਹੁਤ ਵੱਡੀ ਜਿੱਤ ਪ੍ਰਾਪਤ ਕਰ ਲਈ। ਗੁਰੂ ਪਿਆਰੋ, ਜਿਵੇਂ ਸਾਰੇ ਸੰਸਾਰ ਨੂੰ ਜਿੱਤਣਾ ਔਖਾ ਹੈ, ਇਵੇਂ ਮਨ ਨੂੰ ਜਿੱਤਣਾ ਵੀ ਔਖਾ ਹੈ। ਪਰ ਇਸ ਔਖੀ ਜੰਗ ਵਿੱਚ ਵੀ ਜਿੱਤਿਆ ਜਾ ਸਕਦਾ ਹੈ ਜੇ ਮਨ ਦੇ ਹੱਥ ਵਿੱਚ ਗੁਰੂ ਦੇ ਗਿਆਨ ਦਾ ਖੰਡਾ ਹੋਵੇ। ਜਦ ਮਨ ਰੱਬੀ ਗੁਣਾਂ ਨੂੰ ਅਪਣਾ ਕੇ ਮੈਦਾਨ ਵਿੱਚ ਉਤਰੇ ਤਾਂ ਇਸ ਦੀ ਜਿੱਤ ਜ਼ਰੂਰ ਹੁੰਦੀ ਹੈ। ਤਾਂ ਗੁਰੂ ਸਾਹਿਬ ਇਸ ਤੁਕ ਰਾਹੀਂ ਫਰਮਾਉਂਦੇ ਹਨ ਕਿ ਜੋ ਮਨੁੱਖ ਸਾਰੀ ਸ੍ਰਿਸ਼ਟੀ ਦੇ ਜੀਵਾਂ ਨੂੰ ਆਪਣਾ ਸੱਜਣ ਮਿੱਤਰ ਸਮਝਦਾ ਹੈ, ਅਸਲ ਵਿੱਚ ਉਹੀ ਆਈ ਪੰਥ ਵਾਲਾ ਹੈ। ਅਤੇ ਜੇ ਆਪਣਾ ਮਨ ਜਿੱਤਿਆ ਜਾਏ ਤਾਂ ਸਾਰਾ ਜਗਤ ਹੀ ਜਿੱਤਿਆ ਜਾਂਦਾ ਹੈ। ਭਾਵ ਫਿਰ ਜਗਤ ਦੀ ਮਾਇਆ ਅਕਾਲ ਪੁਰਖ ਤੋਂ ਕਦੇ ਵਿਛੋੜ ਨਹੀਂ ਸਕਦੀ। ਇਸ ਤੋਂ ਬਾਅਦ ਜੋ ਆਖਰੀ ਤੁਕਾਂ ਹਨ, ਉਹਨਾਂ ਅੰਦਰ ਗੁਰੂ ਸਾਹਿਬ ਕਿਰਪਾ ਕਰਦੇ ਹਨ ਕਿ ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਗੁਰੂ ਸਾਹਿਬ ਕਿਰਪਾ ਕਰਦੇ ਹਨ ਕਿ ਐ ਭਾਈ, ਸੱਚ ਨਾਲ ਜੁੜ, ਇੱਕ ਰੱਬ ਨਾਲ ਜੁੜ, ਉਸ ਇੱਕ ਨੂੰ ਹੀ ਆਦੇਸ਼ ਕਰ। ਆਦੇਸ਼ ਤੋਂ ਭਾਵ ਹੈ ਨਮਸਕਾਰ, ਪ੍ਰਣਾਮ। ਤਿਸੈ ਭਾਵ ਉਸ ਅਕਾਲ ਪੁਰਖ ਨੂੰ ਹੀ ਨਮਸਕਾਰ ਹੈ, ਪ੍ਰਣਾਮ ਹੈ। ਕਿਸ ਅਕਾਲ ਪੁਰਖ ਨੂੰ? ਜੋ ਸਭ ਦਾ ਆਦ ਹੈ, ਭਾਵ ਜੋ ਸਭ ਦਾ ਮੁੱਢ ਹੈ, ਸਭ ਦਾ ਮੂਲ ਹੈ, ਅਤੇ ਜੋ ਅਨੀਲ ਹੈ। ਨੀਲ ਭਾਵ ਰੰਗਿਆ ਹੋਇਆ, ਅਨੀਲ ਭਾਵ ਰੰਗ ਰਹਿਤ, ਜਿਸ ਤੇ ਕਿਸੇ ਵਿਕਾਰ ਦਾ ਰੰਗ ਨਾ ਚੜ੍ਹੇ, ਜੋ ਪਵਿੱਤਰ ਹੈ ਉਹ ਹੈ ਅਕਾਲ ਪੁਰਖ, ਅਨੀਲ ਅਤੇ ਅਨਾਦ। ਅਨ ਆਦ, ਆਦ ਤੋਂ ਭਾਵ ਹੈ ਮੁੱਢ ਤੇ ਅਨਾਦ ਭਾਵ ਜਿਸ ਦਾ ਕੋਈ ਮੁੱਢ ਨਹੀਂ। ਭਾਵ ਰੱਬ ਤਾਂ ਸਭ ਦਾ ਜਨਮਦਾਤਾ ਹੈ, ਸਭ ਦਾ ਮੁੱਢ ਹੈ, ਪਰ ਉਸ ਦਾ ਕੋਈ ਜਨਮਦਾਤਾ ਨਹੀਂ, ਉਸ ਨੂੰ ਕੋਈ ਬਣਾਉਣ ਵਾਲਾ ਨਹੀਂ, ਉਹ ਤਾਂ ਆਪਣੇ ਆਪ ਤੋਂ ਬਣਿਆ ਹੈ। ਇਸ ਲਈ ਉਸ ਅਕਾਲ ਪੁਰਖ ਅੱਗੇ ਆਦੇਸ਼ ਹੈ ਜੋ ਅਨਾਦ ਹੈ, ਜੋ ਅਨਾਹਤ ਹੈ, ਭਾਵ ਜੋ ਨਾਸ਼ ਰਹਿਤ ਹੈ, ਜੋ ਇੱਕ ਰੰਗ ਹੈ, ਉਸ ਅੱਗੇ ਨਮਸਕਾਰ ਹੈ। ਉਸ ਦਾਤੇ ਨੂੰ ਪ੍ਰਣਾਮ ਹੈ ਜੋ ਜੁਗਾਂ ਜੁਗਾਂ ਤੋਂ ਇੱਕੋ ਜਿਹਾ ਹੈ, ਜੋ ਕਦੇ ਬਦਲਿਆ ਨਹੀਂ। ਇੰਜ ਨਹੀਂ ਕਿ ਕਿਸੇ ਯੁੱਗ ਅੰਦਰ ਕੁਝ ਹੋਰ ਸੀ ਤੇ ਅੱਜ ਕੁਝ ਹੋਰ ਹੋਵੇ, ਨਹੀਂ, ਉਹ ਜਿਹੋ ਜਿਹਾ ਪਹਿਲਾਂ ਸੀ ਹੁਣ ਵੀ ਉਹੋ ਜਿਹਾ ਹੀ ਹੈ। ਉਸ ਦਾ ਵੇਸ਼ ਰੂਪ ਕਦੇ ਨਹੀਂ ਬਦਲਦਾ। ਐਸੇ ਸਿਰਜਣਹਾਰ ਨੂੰ, ਐਸੇ ਨਾਥ ਨੂੰ, ਐਸੇ ਨਿਰੰਕਾਰ ਨੂੰ, ਐਸੇ ਜੋਗੀ ਨੂੰ, ਐਸੇ ਪਾਲਣਹਾਰ ਨੂੰ ਸਦਾ ਨਮਸਕਾਰ ਹੈ, ਸਦਾ ਪ੍ਰਣਾਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।